ਕਵੜਾ ਨਜ਼ੀਪਿੰਡ ਪਾਸਟਾ ਵਿਖੇ ਚਗਾਠਾ ਬਣਾਉਣ ਦਾ ਕੰਮ ਕਰਨ ਵਾਲੇ ਇੱਕ ਵਿਅਕਤੀ ਨੇ ਇੱਕ ਵਿਅਕਤੀ ਉੱਪਰ ਉਸ ਦੀ ਗੱਡੀ ਚੋਰੀ ਚੁੱਕ ਕੇ ਲੈ ਜਾਂਦੇ ਸਮੇ ਗੱਡੀ ਕੰਧ ਵਿੱਚ ਮਾਰ ਕੇ ਉਸ ਦੀ ਗੱਡੀ ਦਾ ਭਾਰੀ ਨੁਕਸਾਨ ਕਰਨ ਦੇ ਗੰਭੀਰ ਦੋਸ਼ ਲਗਾਏ ਨੇ ਇਸ ਸਬੰਧੀ ਗੱਲਬਾਤ ਕਰਦਿਆਂ ਗੱਡੀ ਦੇ ਮਾਲਕ ਅਮਰਜੀਤ ਸਿੰਘ ਨੇ ਦੱਸਿਆ ਕਿ ਪਿੰਡ ਵਿਖੇ ਵੀ ਮੋਟਰਸਾਈਕਲਾਂ ਦੀ ਦੁਕਾਨ ਤੇ ਕੰਮ ਕਰਨ ਵਾਲੇ ਬਿੱਟੂ ਨਾਂ ਦਾ ਵਿਅਕਤੀ ਉਸ ਦੀ ਦੁਕਾਨ ਤੋਂ ਗੱਡੀ ਦੀ ਚਾਬੀ ਚੋਰੀ ਚੁੱਕ ਕੇ ਗੱਡੀ ਲੈ ਗਿਆ ਤੇ ਚਲਾਉਂਦੇ ਸਮੇ ਵਿਅਕਤੀ ਨੇ ਗੱਡੀ ਕੰਧ ਵਿੱਚ ਮਾਰ ਦਿੱਤੀ ਜਿਸ ਨਾਲ ਉਸ ਦੀ ਗੱਡੀ ਦਾ ਕਾਫੀ ਨੁਕਸਾਨ ਹੋ ਗਿਆ ਜਿਸ ਵਾਰ ਇਹ ਉਸਨੇ ਸੰਬੰਧਿਤ ਥਾਣੇ ਦੀ ਪੁਲਿਸ ਨੂੰ ਸੂਚਨਾ ਦੇ ਦਿੱਤੀ ਹੈ ਹਾਂ ਜੀ ਸਰ ਜੀ ਕੀ ਨਾਮ ਦੀ ਤੁਹਾਡਾ ਤੇ ਕਿਹੜਾ ਪਿੰਡ ਹੈ ਜੀ ਮੇਰਾ ਨਾਮ ਐਮਨਦੀਪ ਸਿੰਘ ਹੈ ਮੈਂ ਕੰਮ ਆ ਕੇ ਆਪਣੀ ਦੁਕਾਨ ਵਿੱਚ ਗਾਠਾਂ ਦਾ ਕੰਮ ਹੈ ਜੀ ਤੇ ਜਿੱਦਾਂ ਮੰਨ ਲਓ ਰਾਤ ਜਿੱਦਾਂ ਗੱਡੀ ਮੇਰੀ ਖੜੀ ਦੁਕਾਨ ਦੇ ਮੂਹਰੇ ਹਾਂਜੀ ਮੁੰਡਾ ਇੱਦਾਂ ਗਿਆ ਅੰਦਰ ਸੈਟਲ ਚੱਗਿਆ ਸਾਡਾ ਬੰਦਾ ਇੱਕ ਪਿਆਸੀ ਅੰਦਰ ਉਹ ਗਰ ਪੀਤੀ ਹੋਈ ਉਹ ਸੁੱਤਾ ਪਿਆ ਸੀ ਉਹਨੂੰ ਵੀ ਪਤਾ ਨਹੀਂ ਲੱਗਿਆ ਕਿੱਦਾਂ ਆਇਆ ਕਿੱਦਾਂ ਨਹੀਂ ਚੱਕਿਆ ਸੈਟਰ ਚਾਕੇ ਗੱਡੀ ਚਾਬੀ ਚੱਕੀ ਲਾ ਕੇ ਜਾਬੀ ਗੱਡੀ స్టార్ਟ ਕੀਤੀ స్టార్ਟ ਲਾ ਕੇ ਉਹ ਮੋਰਗੇਂ ਦੁਕਾਨ ਤੱਕ ਗਿਆ ਉਥੋਂ ਮੋੜ ਕੇ ਲਿਆ ਗਿਆ ਪਿੱਛੇ ਜੀ ਨਹੀਂ ਲੱਗੇ ਸਿੱਧੀ ਵਿੱਚ ਮਾਰੀ ਤੇ ਇਹ ਗੱਡੀ ਮੈਨ ਲੋਕ ਬੰਦਾ ਜਿਹੜੇ ਲੈ ਕੇ ਆਇਆ ਉਹ ਕੌਣ ਹੈ ਜੀ ਉਹ ਹੀ ਆਪਣੇ ਗੁੱਡੇ ਦੀ ਦੁਕਾਨ ਤੇ ਕੰਮ ਕਰਦਾ ਇਹ ਮੁੰਡਾ ਉਹ ਦੁਕਾਨਦਾਰ ਹੀ ਉੱਥੇ ਕੰਮ ਕਰ ਰਹੇ ਹੁੰਦਾ ਆ ਜੀ ਤੇ ਗੱਡੀ ਦੱਸ ਕੇ ਨਹੀਂ ਲਿਆ ਆ ਇਹ ਨਹੀਂ ਦੱਸ ਕੇ ਲਿਆ ਆ ਜੀ ਤੇ ਕਿੰਨੇ ਕਨਕ ਨੁਕਸਾਨ ਹੋ ਗਿਆ ਜੀ ਨੁਕਸਾਨ ਤਾਂ ਜੀ ਦੇਖੋ ਇਹ ਗੱਡੀ ਸਾਰੀ ਖਤਮ ਹੀ ਹੋ ਗਈ ਜੀ ਕੱਟੋ ਗੱਡੀ 2.5 ਲੱਖ ਦੀ ਗੱਡੀ ਹੈਗੀ ਡੇਟਾ ਤੇ ਗੱਡੀ ਕਿਹੜੀ ਹੈ ਜੀ ਇਹ ਸਵਰਟਾਈਲ ਤੇ ਇਹਦੇ ਬਾਰੇ ਕੋਈ ਪੁਲਿਸ ਨੂੰ ਜਾਣਕਾਰੀ ਦਿੱਤੀ ਹੈ ਜੀ ਨਹੀਂ ਨਾਲ ਵੀ ਆਪਣੇ ਦਿੱਤੀ ਆ ਹਾਂ 10 ਦੇ ਫੋਨ ਕਰਾਇਆ ਆਈ ਸੀ ਕਿ ਪੁਲਸਲੇ ਮੋਕਤੇ ਨਹੀਂ ਉਹ ਮੁੰਡਾ ਆਇਆ ਸੀ ਪੁਲਸ ਦਾ ਜੀ ਬੰਦ ਦੇਖ ਕੇ ਗਿਆ ਹਾਂ ਅੱਛਾ ਜੀ ਤਾਂ ਦੇਖ ਲਿਆ ਹੁਣ ਕਿੱਦਾਂ ਹੁੰਦਾ ਤੇ ਕੀ ਮੰਗ ਕਰਦੇ ਹੋ ਤੁਸੀਂ ਮੰਗ ਲਈ ਗੱਡੀ ਦੀ ਕਹਿੰਦੇ ਆ ਹਾਂਜੀ ਗੱਡੀ ਠੀਕ ਕਰਾ ਦਨ ਠੀਕ ਠੀਕ ਹੈ ਜੀ ਹਾਂਜੀ ਜੇ ਗੱਡੀ ਸੈੱਟ ਕਰਾ ਕੇ ਦੇ ਦੇਵੇਂਗਾ ਵੀ ਸਾਨੂੰ ਉਹ ਤਾਂ ਚਾਹੀਦੀ ਉਹਦਰ ਜਦੋਂ ਇਸ ਬੰਦੇ ਗੱਡੀ ਲੈ ਕੇ ਜਾਣ ਵਾਲੇ ਬਿੱਟੂ ਨਾਮਕ ਵਿਅਕਤੀ ਨਾਲ ਗੱਲਬਾਤ ਕੀਤੀ ਤਾਂ ਉਸਨੇ ਮੰਨਿਆ ਕਿ ਉਸਨੇ ਸ਼ਰਾਬ ਦੇ ਨਸ਼ੇ ਵਿੱਚ ਗੱਡੀ ਦੀਆਂ ਚਾਬੀਆਂ ਚੋਰੀ ਕਰ ਲਈਆਂ ਸਨ ਤੇ ਗੱਡੀ ਚਲਾਉਂਦੇ ਸਮੇਂ ਹੀ ਉਸ ਕੋਲ ਗੱਡੀ ਕੰਧ ਵਿੱਚ ਵੱਜ ਗਈ ਹਾਂਜੀ ਕੀ ਨਾਂ ਜੀ ਤੁਹਾਡਾ ਬਿੱਟੂ ਨਾਮ ਜੀ ਕਿੱਥੇ ਕੰਮ ਕਰਦੇ ਹੋ ਇੱਥੇ ਰਹਿੰਦੇ ਪੰਜ ਛੇ ਕੰਮ ਕਰਦੇ ਹਾਂ ਕਾਹਦਾ ਕੰਮ ਕਰਦੇ ਹੋ ਮੈਕੈਨਿਕ ਦਾ ਹਾਂਜੀ ਤੁਸੀਂ ਗੱਡੀ ਲੈ ਕੇ ਆਏ ਸੀਗੇ ਇਹੇ ਇਹ ਜਿਹੜੀ ਗੱਡੀ ਲੈ ਕੇ ਆਏ ਆ ਤੁਸੀਂ ਖੁਦ ਚਲਾਈ ਆ? ਹਾਂਜੀ। ਤੇ ਉਹਨਾਂ ਜਿਨ੍ਹਾਂ ਦੀ ਗੱਡੀ ਆ ਉਹਨਾਂ ਕੋਲ ਤੁਸੀਂ ਪੁੱਛਿਆ ਮੈਂ ਗੱਡੀ ਲੈ ਕੇ ਚੱਲਾਂ। ਤੇ ਚਾਬੀ ਕਿੱਥੋਂ ਲਈ ਸੀਗੇ? ਚਾਬੀ ਉੱਪਰ ਪਿਆ ਜੀ। ਤੇ ਗੱਡੀ ਲੈ ਕੇ ਕਿੱਥੇ ਜਾਣਾ ਸੀਗਾ ਤੁਸੀਂ? ਜਾਣਾ ਨਹੀਂ ਸੀਗਾ ਮੈਂ ਮੈਜੂ ਚੱਲਿਆ ਸੀ ਤੇ ਦੁਕਾਨ ਤੇ ਲੋਂਣਾ। ਗੱਡੀ ਇਹ ਰੇ ਜਾੜਾ ਤੇ ਹੋ ਗਈ ਨਾ ਸਿੱਧੀ ਇੱਧਰ ਆਖ ਬਈ। ਨਹੀਂ ਫੇ ਗੱਡੀ ਕਿਸੇ ਦੀ ਆ ਤੁਸੀਂ ਫੇ ਇਦਾਂ ਲੈ ਕੇ ਕਿੱਦਾਂ ਆਏ ਆ ਦੱਸ ਕੇ ਲਿਆਣੀ ਸੀਗੀ ਗੱਡੀ? ਬਾਈ ਗਲਤੀ ਦੀ ਸੀਗੀ ਮੇਰੀ ਗਲਤੀ ਹੈਗੀ ਆ। ਹਾਂਜੀ। ਉਹ ਨਾਲ ਹੀ ਰਿਹਾ ਤੇ ਅਗਿਆ ਮੈਂ ਤੈਨੂੰ ਮੋਲ ਲੱਗਣਾਂ ਦੀ ਦੇ ਦਿੱਤੇ ਸਿੱਧਾ ਆ ਗਿਆ ਵਿੱਚ ਉਹਦਾ ਗੱਡੀ ਚ ਲਾ ਲੰਦੇ ਆ ਤੁਸੀਂ ਮਹਾਰਾ ਮੋਟਾ ਚਲਾਉਂਦਾ ਸੀਗਾ ਪਹਿਲਾਂ ਡ੍ਰਿੰਕ ਕੀਤੀ ਸੀਗੀ ਸ਼ਰਾਬ ਪੀਤੀ ਹੋਈ ਸੀ ਬੀਅਰ ਲੱਗੀ ਅੱਛਾ ਜੀ ਤਾਂ ਹੁਣ ਗੱਡੀ ਦਾ ਜੋ ਨੁਕਸਾਨ ਹੋਇਆ ਉਹ ਤੁਸੀਂ ਦੋਗੇ ਠੀਕ ਕਰਾ ਕੇ ਹਾਂਜੀ ਤੇ ਆਪਣੀ ਗਲਤੀ ਮੰਨਦੇ ਹੋ ਗਲਤੀ ਮੇਰੀ ਹੋ ਗਈ ਹੈ ਤਾਂ ਮੈਂ ਮੰਨਦਾ ਮੈਂ ਠੀਕ ਇਹ ਸਾਰੇ ਮਾਮਲੇ ਸੰਬੰਧੀ ਜਦੋਂ ਪੁਲਿਸ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਪੁਲਿਸ ਵੱਲੋਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਪਿੰਡ ਪਾਸਟਾ ਤੋਂ ਨਵਰਾਣ ਚੈਨਲ 에ਰਸ਼ਿੰਦਰ ਕੁਮਾਰ ਦੀ ਰਿਪੋਰਟ